ਹਾਂ ਵੇਖੋ ਜੀ, ਸ਼ਾਜਲੀ ਮੇਲਾ ਲੱਗਿਆ। ਮੇਲਾ ਕੀ ਲੱਗਿਆ ਉੱਥੇ, ਮੀਂਹ ਕਰਕੇ ਮੇਲਾ ਲੱਗਿਆ ਨਹੀਂ। ਤੇ ਜਿੰਨਾ ਜਿੰਨਾ ਦੇ ਪ੍ਰਾਹੁਣੇ ਆਏ ਉਹ ਸਾਰੇ ਸਾਡੇ ਬੁਟੀਕ ਤੇ ਆਈ ਜਾ ਸੂਟ ਖਰੀਦਣ ਵਾਸਤੇ। ਤੇ ਹੁਣ ਵੀ ਕਿਸੇ ਦਾ ਫੋਨ ਆਇਆ ਵੀ ਕਿਸੇ ਕਸਟਮਰ ਨੇ ਆਉਣਾ, ਤੇ ਆਹ ਦੇਖੋ ਇੱਥੋਂ ਸ਼ੁਰੂ ਹੋ ਜਾਓ। ਹੈਂ,
ਸਾਨੂੰ ਕਸਟਮਰ ਦਾ ਟੈਨਸ਼ਨ ਪੈ ਜਾਂਦੀ ਹੈ, ਅਟੈਂਡ ਕਿੱਦਾਂ ਕਰਨਾ।
ਚੱਕਰ ਇਹ ਸਾਡਾ ਜੇ ਆਨਲਾਈਨ ਕੰਮ ਹੈ, ਸਾਨੂੰ ਆਨਲਾਈਨ ਕੰਮ ਕਰਨ ਦੇ ਜਿੰਨਾ ਕੰਫਰਟ ਹੈ ਨਾ ਸਾਨੂੰ ਕੰਮ ਕਸਟਮਰ।
ਹਾਂਜੀ, ਸਾਨੂੰ ਆਫਲਾਈਨ ਮਤਲਬ ਕਸਟਮਰ ਅਜੇ ਅਟੈਂਡ ਨਹੀਂ ਕਰਨਾ ਹੁੰਦਾ ਹੈਗਾ। ਉਧਰ ਭਾਜੀ ਕਰੀ ਜੇ ਬਿੱਲ ਇੱਥੇ ਇਦਾਂ ਲਿਖਣਾ, ਮੈਂ ਕੋਈ ਨਹੀਂ ਆਪਣੇ ਕੋਲ ਹੀ ਰੱਖਣਾ, ਇਹ ਕਿਹੜਾ ਕਸਟਮਰ ਨੂੰ ਦੇਣਾ, ਜਿੱਦਾਂ ਮਰਜ਼ੀ ਲਿਖ ਲਓ।
ਉਹ ਹੈ ਨਹੀਂ ਥੱਲੇ ਟਰੇਸ ਪੇਪਰ, ਉਹਦੇ ਥੱਲੇ ਵੀ ਲਿਖਿਆ ਜਾਏ ਕਿ ਅਸੀਂ ਅਗਲੇ ਨੂੰ ਆਹ ਦਿੱਤਾ ਥੱਲੇ, ਤਾਂ ਉਹ ਹੈ ਨਹੀਂ ਨੀਲਾ ਜਿਹਾ ਪੇਪਰ।
ਉਹਨਾਂ ਲੈ ਆਉਂਦਾ ਅੱਜ ਨਹੀਂ ਮੀਂਹ ਚ।
ਮੀਂਹ ਮੀਂਹ ਤੇ ਕਿਸੇ ਪਾਸੇ ਨਿਕਲਣ ਨਹੀਂ ਦੇਣ ਦਿਆ।
ਇੱਕ ਉਹ ਵੀ ਲਿਆਉਣਾ ਯਾਰ।
ਕੀ
ਉਹਦੇ ਪੈਟਰੋਲ ਪੰਪ ਚੱਕ ਲਿਆ ਸੰਗਰੂਰ ਵਾਲੇ।
ਨਹੀਂ, ਸ਼ਾਲੀ ਮੇਲੇ 'ਚ ਆਪਣੇ ਬੋਰਡ ਲਾ ਕੇ ਆਉਣੇ ਸੀ ਆ ਕੇ।
ਗਗਨ ਤੂੰ ਖਾਤੇ ਨੂੰ ਕਿਹਾ ਤੈਨੂੰ ਤਨਖਾਹ ਦੇਵਾਂਗੇ, ਤੂੰ ਏਦਾਂ ਦਾ ਕਰਨਾ।
ਪੂਰੀ ਕਰਕੇ ਫਿਰ ਤੇਰੀ ਹਾਲਾਤ ਹੋਏ ਨੇ।
ਨਹੀਂ, ਫਿਰ ਮੈਂ ਉੱਥੇ ਖੜ ਕੇ ਇਦਾਂ ਇਦਾਂ ਕਰਾਂਗੀ ਵੀ ਲਹਿਰੇ ਲੰਘ ਜਾਓ।
ਜੇ ਜੇ ਗਗਨ ਦੀ ਬੱਸ ਗਗਨ
ਨਹੀਂ, ਫਿਰ ਕਹਿਣਾ ਲਹਿਰੇ ਲੰਘ ਜੋ ਸਿੱਧਾ।
ਲਹਿਰਾ ਲਹਿਰਾ ਲਹਿਰਾ।
ਜੇ ਇੱਧਰ ਲੱਗੀਆਂ ਲਹਿਰਾਂ ਹੀ ਲੱਗੀਆਂ ਸੂਟਾਂ ਦੀਆਂ, ਲਹਿਰਾਂ ਹੀ ਲੱਗੀਆਂ ਸੂਟਾਂ ਦੀਆਂ, ਆਜੋ ਭਾਈ ਆਜੋ ਭਾਈ।
ਮੇਰਾ ਆਈਫੋਨ ਕਿੱਥੇ ਗਿਆ?
ਉਹਨੇ ਉਹਨੇ ਲੈ ਗਏ ਨੇ।
ਉਹਦੀ ਗੱਲ ਕਰ ਰਿਹਾ। ਢਾਬੇ ਤੇ ਲੱਗਣਾ, ਪੈਟਰੋਲ ਪੰਪ ਤੇ ਲੱਗਾ ਹੁੰਦਾ ਉੱਲੂਆ ਪੂਰਾ ਝੂਠਾ।
ਕਈਆਂ ਨੇ ਕਈਆਂ ਨੇ ਢਾਬਿਆਂ ਤੇ ਵੀ ਲਾਏ ਹੁੰਦੇ ਨੇ ਆਉਣ ਵਾਸਤੇ ਵੀ ਆਜੋ ਆਜੋ।
ਬੁਟੀਕ ਤੇ ਵੀ ਲਾ ਲਓ, ਪੰਜਾਬ 'ਚ ਪਹਿਲੀ ਵਾਰ ਲੱਗਿਆ ਹੋਣਾ ਮੇਰੇ ਬੁਟੀਕ ਤੇ।
ਤੇ ਲਾ ਮੈਂ ਤੇ ਬੋਰਡ ਇੱਥੋਂ ਤੱਕ ਵੀ ਕਿਹਾ ਸੀ ਲਹਿਰੇ ਵਾਲੀ ਸਾਈਡ ਵੀ, ਮੈਂ ਕਿਹਾ ਵੱਡੇ ਵੱਡੇ ਬੋਰਡ ਲਾਓ ਤਾਂ ਉਹ ਅਗਲਾ ਉੱਥੋਂ ਹੀ ਰੋਕਦਾ ਹੋਊਗਾ। ਸੋਨੂੰ ਯਾਦ ਹੀ ਉੱਥੇ ਰਾਜੇ ਢਾਬੇ ਤੇ ਕਿੰਨੇ ਬੋਰਡ ਲੱਗੇ ਸੀ ਵੱਡੇ ਵੱਡੇ, ਓਹੋ ਹੋ ਸਾਰੇ
ਢਾਬਾ ਵੀ ਸਿਰਾ ਸੀ, ਜਿਵੇਂ ਦੂਜੇ ਦੇ ਬੋਰਡ ਸੀ, ਢਾਬਾ ਵੀ ਸਿਰਾ।
ਦਸ ਮਿੰਟ ਅੱਧੇ ਘੰਟੇ ਦਾ ਰਾਹ ਮੇਰੇ ਕਿ ਦਸ ਮਿੰਟ ਦੀ ਦੂਰੀ ਤੇ,
ਅਮਨ
ਹਾਂ
ਅੱਧੇ ਘੰਟੇ
ਸਾਰੇ ਢਾਬੇ ਛੱਡ ਤੇ, ਸਾਰੇ ਢਾਬੇ ਛੱਡ ਤੇ ਰਾਹ ਚ ਕਹੀਏ ਰਾਜੇ ਢਾਬੇ ਤੇ ਜਾਣਾ।
ਭਾਈ, ਬਸ ਐਂ ਹੀ ਲਿਖੀ ਜਾਣ ਦਸ ਮਿੰਟ ਦੀ ਦੂਰੀ ਤੇ, ਦਸ ਮਿੰਟ ਲੰਘ ਆਇਆ ਕਰੀਏ, ਅੱਗੇ ਫੇਰ ਲਿਖਿਆ ਕਰ ਦਸ ਮਿੰਟ ਦੀ ਦੂਰੀ ਤੇ, ਕਰਦੇ ਕਰਦੇ ਅਸੀਂ ਮੈਨੂੰ ਲੱਗਦਾ ਘੰਟੇ ਦਾ ਸਫ਼ਰ ਤੈਅ ਕਰ ਲਿਆ।
ਘੰਟੇ ਦਾ ਸਫ਼ਰ ਤੈਅ ਕਰਦਾ ਫੇਰ ਜਾ ਕੇ ਰਾਜਾ ਢਾਬਾ ਆਇਆ।
ਰਾਜਨ ਗ੍ਰੀਨ ਢਾਬਾ ਹੋਣਾ।
ਨਾ ਨਾ, ਜਿਹੜਾ ਯੂਪੀ ਜਾਂਦਾ।
ਨਹੀਂ ਨਹੀਂ, ਰਾਜਾ ਢਾਬਾ ਉਧਰ ਯੂਪੀ ਜਾਂਦੇ ਆ।
ਵੀ ਆਈ ਆਊਗਾ ਜੀ।
ਮੈਂ ਉਹੀ ਤੇ ਕਹਿ- ਭੈਣਾਂ ਦਾ ਬੁਟੀਕ ਦਸ ਮਿੰਟ ਦੀ ਦੂਰੀ ਤੇ, ਭੈਣਾਂ ਦਾ ਬੁਟੀਕ ਦਸ।
ਕੱਲ ਹੁਣ ਸਿੰਦਰ ਆਇਆ ਤੇ ਕਹਿੰਦਾ ਕਿ ਮੈਂ ਤਾਂ ਕਹਿੰਦਾ ਐਡਾ ਵੱਡਾ ਸ਼ੋਰੂਮ ਦੇਖ ਕੇ ਰੁਕ ਗਿਆ, ਇੱਥੇ ਤੇ ਆ ਕੋਈ ਲੈਂਦਾ ਨਹੀਂ ਚੁੰਨੀਆਂ। ਤੇ ਮੈਂ ਕਿਹਾ ਚਲੋ ਇਹਨਾਂ ਭੈਣਾਂ ਨੂੰ ਪੁੱਛ ਲੈ। ਮੈਂ ਕਿਹਾ ਭਰਾਵਾ ਜਿਹੜੀਆਂ ਤੂੰ ਚੁੰਨੀਆਂ ਲੈ ਕੇ ਆਏ, ਅਸੀਂ ਵੀ ਨਹੀਂ ਲੈਂਦੇ ਚੁੰਨੀਆਂ। ਕਹਿੰਦਾ ਕਿਉਂ? ਮੈਂ ਕਿਹਾ ਸਾਡੇ ਪਿਓਰ ਚੱਲਦਾ, ਮੈਂ ਸਾਡੇ ਇਹ ਚੱਲਦਾ ਨਹੀਂ ਹੈਗਾ।
ਪ੍ਰਦੀਪ ਅਸੀਂ ਤੇ ਆਨਲਾਈਨ ਕੰਮ ਕਰਕੇ ਬੰਦ ਲਏ ਪਏ ਆ, ਜੇ ਇੱਥੇ ਕਸਟਮਰ ਆ ਕੇ ਫੇਰ ਆਪਣਾ ਆਨਲਾਈਨ ਬੰਦ ਹੋ ਜਾਣਾ ਹੈ। ਫੇਰ ਤਾਂ ਆਪਾਂ ਉਹਨਾਂ ਜੋਗੇ ਰਹਿ ਜਾਂਗੇ। ਆਪਣੇ ਕੋਲ ਚਾਰ ਦਿਨ ਆਏ ਨਾ ਆਪਣੇ ਕੋਲ ਵੀਡੀਓ ਸ਼ੂਟ ਹੋਈ।
ਆਹ ਵੈਸੇ
ਚੱਲ ਚੱਲ।
ਉਹ ਵੇਖੋ ਵੈਸਟਰਨ ਯੂਨੀਅਨ ਮੰਗਲ ਨਹੀਂ, ਉਹ ਭਾਈ ਵੀਡੀਓ ਵੇਂਦੇ ਅਮਨੋ ਵੀ,
ਵੈਸਟਰਨ ਯੂਨੀਅਨ।
ਲੋਕਾਂ ਨੂੰ ਗੱਲਾਂ ਕਰਦੀਆਂ ਤੇਰੇ ਤੇ ਲਈ।
ਅਮਨੋ ਵੀਡੀਓ ਤੇ ਨਹੀਂ ਵੇਂਦੇ ਹੁੰਦੀਆਂ।
ਕਰਦੇ ਨੇ ਲਾਓ ਤੁਸੀਂ ਉਹ ਲੈ।
ਇਹ ਕਿਹੜਾ ਲੱਗਣ ਦਿਆ ਭੈਣ ਚੋਦ ਸਾਡਾ।
ਉਹ ਤੁਰ ਗਿਆ ਬਾਹਰ।
ਕੱਢ ਦੇ ਨਾ। ਜੰਮ ਗਿਆ।
ਅਰੇ ਸਾਰੇ ਕਿਵੇਂ ਬੇਸਬਰੀ ਦੇ ਨਾਲ ਵੇਟ ਕਰਨ ਕਸਟਮਰ ਦੀ।
ਨਹੀਂ ਨਹੀਂ ਯਾਰ, ਅਸੀਂ ਕਸਟਮਰ ਦੀ ਵੇਟ ਕਰਦੇ ਆ, ਉਹ ਅਸੀਂ ਆਪਣਾ ਕੰਮ ਕਰਨਾ ਹੈ।
ਅਸੀਂ ਆਪਣਾ ਇੰਜੋਏ ਕਰਨ ਦੇ। ਸਾਡੇ ਨਾ ਇੱਥੇ ਮੀਂਹ ਪੈਂਦਾ ਜ਼ਿਆਦਾ ਤੇ ਕੋਈ ਰੁਕ ਗਏ ਸੀ ਰਾਹਗੀਰ, ਤੇ ਮੈਂ ਲੈ ਕੇ ਆਈ ਵੀ ਚੱਲ ਇਹਨਾਂ ਨੂੰ ਚਾਹ ਦੇਣੀ, ਤੇ ਭਾਈ ਕਹਿੰਦਾ ਡੱਬੀ ਦੋ ਸਿਗਰਟ ਪੀਣੀ ਮੈਂ।
ਪ੍ਰਦੀਪ ਇਹਦੇ ਨਾਲ ਵੀ ਕੋਈ ਸ਼ਰਟ ਹੀ ਆਪਣੀਆਂ ਸ਼ਰਟਾਂ ਹੀ ਗੁੰਮ ਹੋ ਜਾਣੀਆਂ ਨੇ।
ਇਹਦੇ ਨਾਲ ਵੀ ਨੀ ਲੱਭੀ ਨੀ।
ਹਮ, ਲੱਭਣੀ ਇੱਥੇ ਹੀ ਗੁੰਮ ਹੋਈ ਹੋਣੀ ਕਿਤੇ।
ਹਾਂ, ਮੰਮਾ ਦੇਖੇ ਥੱਲੇ, ਮੰਮਾ ਦੇਖੇ ਥੱਲੇ।
ਦਮੂ ਆ ਬੜਾ ਵਧੀਆ ਕੁਰਸੀ ਤੇ ਕੈਮਰਾ ਬੜਾ ਸੋਹਣਾ ਘੁੰਮਦਾ ਹੀ ਬਹਿ ਕੇ ਦੇ।
ਕਹਿੰਦੇ ਕਦੇ ਵੀ ਕਿਸੇ ਨੂੰ ਗੱਲ ਨਹੀਂ ਕਰਨੀ ਚਾਹੀਦੀ, ਆਪਣੇ ਘਰੇ ਵੀ ਉਹ ਸਭ ਕੁਝ ਹੋ ਜਾਂਦਾ।
ਉਹ ਦੇਣੀ ਪੈ ਜਾਂਦੀ ਗੱਲ।
ਅਮਨ ਜਿਹਨੂੰ ਜਿਹਨੂੰ ਗੱਲਾਂ ਕੀਤੀ ਉਹਨੂੰ ਗੱਲਾਂ ਕਰਦੇ ਆ ਇੱਧਰ ਹੋਈ ਕੁਝ
ਵੈਸਟਰਨ ਯੂਨੀਅਨ।
ਵੈਸਟਰਨ ਜੂਨੀਅਰ।
ਕੁੱਤਿਆ।
ਓਏ, ਜੂਨੀਅਰ ਨਾ ਕਹੋ।
ਜੂਨੀਅਰ ਜੂਨੀਅਰ ਨਹੀਂ।
ਜੂਨੀਅਰ।
ਹਾਏ, ਮੀਂਹ ਤੇਜ਼ ਹੋ ਗਿਆ, ਦੇਖੀ।
ਹਾਂ, ਤੇਰੇ ਕਰਕੇ ਸੀ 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 ਹੀ ਹੀ ਹੀ।
ਫਤਿਹ ਫਤਿਹ ਮੇਰੀ ਬਾਂਹ ਘੁੱਟ ਦੇ।
ਹਾਂ, ਪਰੇ ਫੜ।
ਪਿਆ ਪਿਆ।
ਜਿੰਨੀ ਦੁਨੀਆ ਤੇ ਸਾਨੂੰ ਬੇਈਮਾਨੀ ਧੋਖਾਧੜੀ ਵੱਧ ਗਈ ਨਾ, ਹੁਣ ਰੱਬ ਦਿਖਾਣ ਦਿਆ ਆਪਣਾ ਆਪ।
ਇੱਕ ਕਿਸੇ ਦੀ ਨਾ ਮੋਟਰ ਸੀਗੀ ਤੇ ਉਹ ਪਾਣੀ ਲੀਕ ਰਿਹਾ, ਓਵਰਫਲੋ ਇੱਕ ਮਿੰਟ ਖੜ ਜਾ, ਮੈਨੂੰ ਫੋਨ ਨੂੰ ਪੁੱਛ ਲੈਂਦੇ ਕਿਤੇ ਭਾਈ।
ਫੜ ਤੂੰ ਮਰਜ਼ੀ ਫੁੱਲ।
ਕੌਣ ਆ ਗਿਆ?
ਉਹਨੂੰ ਚੱਕਦਾ ਤਾੜੀਆਂ ਮਾਰ ਕੇ ਫਤਿਹ ਠਨ ਠਨ ਗੋਪਾਲ।
ਪਿੱਛੋਂ।
ਉਧਰੋਂ ਪਾਣੀ ਵਾਲਾ, ਪਰ ਉਧਰ ਮੋਟਰ ਚੱਲੀ ਜਾਂਦੀ ਹੈ ਹਨਾ।
ਕਹਿੰਦੇ ਮੋਟਰ ਬੰਦ ਕਰ ਦੇਵੇ, ਪੰਜਾਬ ਡੁੱਬ ਚੱਲੇ।
ਇੱਕ ਭਾਈ ਨਾ ਰਾ- ਮੀਂਹ ਪੈਣ ਦਿਆ, ਇਹਨਾਂ ਦੇ ਬੂਟਿਆਂ ਨੂੰ ਪਾਣੀ ਪਾਉਣ ਦਿਆ ਵੇਖਿਆ, ਕਹਿੰਦਾ ਰੱਬ ਤੇ ਯਕੀਨ ਹੀ ਨਹੀਂ।
ਦੀਦੀ, ਪ੍ਰੋਪਰ ਐਡਰੈਸ ਤੁਹਾਡਾ ਇਹੀ ਹੈ?
ਆਓ ਯਾਰ, ਜਿਹੜੇ
ਨਹੀਂ ਵੀ ਪਾਈ ਹੁੰਦੀ ਨਾਲ ਤੇ
ਉਧਰ ਪਾ ਨਾ।
ਮੈਂ ਤੇ ਆਪ ਵੇਖਿਆ ਵੀ ਕਿੱਡੀ ਘੜੀ ਲਾਈ ਆ, ਜਿਹਦੇ ਨਾਲ ਟਾਈਮ ਵੇਖਣਾ ਹੁੰਦਾ ਨਾ ਹੋਵੇ ਭਾਵੇਂ।
ਚਲੋ ਨਹੀਂ ਨਹੀਂ ਟਾਈਮ ਵੇਖਣਾ।
ਔਨ ਕਰ ਲੈ।
ਔਨ ਕੀਤੀ ਨਹੀਂ ਹੋਣੀ ਤੇ।
ਉਹ ਜਾਈ ਜਾਂਦੇ ਮੈਂ ਚੀਕਾਂ ਮਾਰ ਦੇਣਗੇ।
ਇਹ ਤੇਰੀ ਧੜਕਣ ਵੀ ਦੱਸੂਗੀ, ਤੇਰਾ ਬੀਪੀ ਵੀ ਦੱਸੂਗੀ, ਤੇਰੇ ਸਟੈਪ ਵੀ ਦੱਸੂਗੀ।
ਮੈਂ ਚਾਹ
ਧੜਕਣ ਤੇ ਮੇਰੀ ਕੱਲ ਦੀ ਖਰਾਬ ਹੀ ਹੈ।
ਤੇਰਾ ਸਟ੍ਰੈਸ ਵੀ ਦੱਸੂਗੀ ਵੀ ਤੂੰ ਕਿੰਨਾ ਕੁ ਸਟ੍ਰੈਸ ਲੈ ਰਹੀ ਹੈ।
ਸਟ੍ਰੈਸ ਤਾਂ ਵਾਧੂ, ਮੇਰਾ ਸਿਰ ਕੱਲ ਦਾ ਫਟਦਾ, ਰਾਤ ਮੈਨੂੰ ਫੇਰ ਨੀ ਨੀਂਦ ਆਈ, ਪਰਸੋਂ ਮੈਨੂੰ ਫੇਰ ਨੀ ਨੀਂਦ ਆਈ।
ਮੇਰੇ ਇਹ ਨਾ ਜਦੋਂ ਮੇਰਾ ਬੀਪੀ ਵੱਧਦਾ ਨਾ, ਪੂਰਾ ਫੁੱਲ ਆ ਜਾਂਦਾ
ਚੱਲ ਦੱਸ
ਰਾਤੀ ਮੈਂ ਜਦੋਂ ਰਸੋਈ
ਐ।
ਮਿੰਟ ਮੈਨੂੰ ਦੇਖ ਹੁਣ, ਦੇਖ ਦੱਸ ਮੈਨੂੰ ਕੋਈ।
ਹੈ।
ਜਦੋਂ ਮੈਂ ਰਾਤੀ ਰਸੋਈ ਚ ਆਈ ਤਾਂ ਕਿਹਦੇ ਨਾਲ ਦਈ ਹਾਂ
ਮੈਂ ਥੋੜੀ ਦੱਸੂ।
ਫਿਰ ਹੋ ਔਨ ਤੇ ਕਰ ਇਹਨੂੰ।
ਗੱਲ ਕਰਨ? ਇਟਲੀ ਵਾਲੀ ਦੀਦੀ ਨਾਲ?
ਤੇ ਔਨ ਕਰ ਇੱਥੇ ਬਟਨ ਹੁੰਦਾ ਪੁੱਤ।
ਹਾਂ।
ਉਹ ਹਾਂ।
ਮੈਂ ਰਾਤੀ ਮੈਂ ਰਸੋਈ ਚ ਆਈ ਹਾਂ ਬਾਰਾਂ ਵਜੇ, ਇਟਲੀ ਵਾਲੀ ਦੀਦੀ ਨਾਲ ਗੱਲ ਦਈ ਹਾਂ ਕਰਨ ਤੂੰ ਨਾ?
ਕੋਈ ਨਹੀਂ ਆਉਣਾ। ਨੋ ਨੋ, ਉਹ ਭੁਪਿੰਦਰ ਦੀਦੀ ਯੂ ਐਸ ਵਾਲੀ।
ਅਸੀਂ ਮੈਂ ਮੈਗੀ ਬਣਾ ਬਣਾ ਕੇ ਖਾ ਰਹੇ ਸੀ।
ਅੱਛਾ ਅੱਛਾ। ਹੁਣ ਭੁੱਖ ਲੱਗ ਗਈ ਤੇ ਕੀ ਕਰਦੇ?
ਆ ਜਾਂਦਾ ਪਿਆ ਅਵਤਾਰ ਇੱਕ ਪਾਸੇ ਝੁਕਿਆ ਪਿਆ।
ਆਪਣੇ ਘਰਾਂ 'ਚ ਤੇ ਆਪਾਂ ਉੱਥੇ ਕੰਧ ਕਰਵਾਣੀ ਪੈਣੀ ਹੈ।
ਸੋਨੂੰ, ਅਮਨ, ਉਧਰ ਜੋਤੀ ਦੇ ਪੇਕਿਆਂ, ਆਪਣੇ ਪਿੰਡ ਵਾਲੀ ਜੋਤੀ ਦੇ ਪੇਕਿਆਂ ਦੇ ਕਹਿੰਦੇ ਸਾਰੇ ਸਾਰੇ ਪਿੰਡਾਂ 'ਚ ਫੋਨ ਆ ਗਿਆ ਵੀ ਖਾਲੀ ਕਰ ਦੋ ਘਰ, ਪਾਣੀ ਇੱਧਰ ਛੱਡਣਾ ਹੁਣ।
ਅਮਨ ਸੂਟ ਦੀ ਪੇਮੈਂਟ ਕਹਿੰਦੇ ਕਰਨੀ ਆ।
ਹੋਰ ਸਾਡੇ ਉਧਰ ਮੇਰੇ ਪੇਕਿਆਂ ਵਾਲੀ ਸਾਈਡ।
ਆ ਲੱਗਾ ਹੀ ਥਾਂ ਹੁਣ ਖਿਲਾਰਨ ਸੋਨੂੰ।
ਬਸ ਐਂ ਉਹਨਾਂ ਨੂੰ ਪਹੁੰਚਾ ਦੇਣਗੇ ਕਿਤੇ ਨਾ ਕਿਤੇ।
ਗਗਨ ਉਧਰ ਜਾ ਮੜਿਆ ਭੈਣ ਬਣ ਕੇ, ਮੈਂ ਦੇਖਾਂ ਕੰਮ।
ਜੀ ਬਾਹਰ ਪੂਰਾ, ਹਾਏ ਮੀਂਹ ਹੋਰ ਤੇਜ਼ ਹੋ ਗਿਆ ਸਗੋਂ।
ਹੋਰ ਤੇਜ਼ ਹੋ ਗਿਆ
ਰੱਬ ਹੀ ਰਾਖਾ, ਕੀ ਬਣੂਗਾ ਸੱਚੀ। ਨਹੀਂ, ਮੈਂ ਨਹੀਂ ਪੁੱਤ ਕਿਤੇ ਵੀ ਜਾਂਦੀ, ਮੈਂ ਤਾਂ ਮੀਂਹ ਦਿਖਾਉਂਦੀ ਬਾਹਰ ਵੀ ਮੀਂਹ ਇੰਨੀ ਤੇਜ਼ ਪੈ ਰਿਹਾ।
ਅਮਨ ਆ
ਆ ਤੇ ਇਹੀ ਆ ਹੋਰ
ਡਬਲੂ ਹੀ ਲੈ ਕੇ
ਕਿਉਂ ਲੜੀ ਜਾਂਦੇ ਹੋ?
ਕਿਹਦਾ ਹੋਇਆ ਫਿਰ ਨੋਟ ਨੇ ਬੂਟ ਭੇਜੀ ਹੈ।
ਡਬਲੂ।
ਕਹਿੰਦਾ ਸਾਰਾ ਕੁਝ ਫੁੱਲ ਆ ਸਾਡੇ ਕੋਲ, ਵੀ ਜਦੋਂ ਕਹਿੰਦੇ ਪਾਣੀ ਸੁੱਕਣ ਤੋਂ
ਅੰਦਰ ਵੀ ਗਿਆ, ਜਾਰਡਨ ਵੀ ਗਿਆ ਹੋਣਾ।
ਬੂਟ ਹੀ ਭੇਜੇ, ਖਾਣ ਭੇਜੇ।
ਬਾਅਦ ਸਾਨੂੰ ਜਿਹੜੀ ਚੀਜ਼ ਦੀ ਲੋੜ ਹੋਏਗੀ ਉਦੋਂ ਸਾਡਾ ਸਾਥ ਦਿਓ ਹੁਣ। ਤੇ ਬਾਕੀ ਮੇਰੀ ਤਾਂ ਇਹੀ ਕੋਸ਼ਿਸ਼ ਕਿ ਜਦੋਂ ਸੁੱਕ ਗਿਆ ਪਾਣੀ।
ਮੇਰੀ ਤੇ ਇਸ ਲਈ ਕੱਲ ਇੱਕ ਵੀਰਾ ਰੋਣ ਦਿਆ ਸੀ, ਕਹਿੰਦਾ ਵੀ ਸਾਡਾ ਇੱਕ ਕੱਪੜਾ ਵੀ ਨਹੀਂ ਰਿਹਾ ਹੈਗਾ ਪਾਉਣ ਨੂੰ, ਵੀ ਆਪਾਂ ਜਿੱਦਾਂ ਹਨਾ ਲੈ ਕੇ ਸੂਟ ਸਲਵਾ ਕੇ ਇੱਥੋਂ।
ਨਹੀਂ, ਦੇਖੋ ਸਾਡਾ ਜਿੱਦਾਂ ਕੱਪੜੇ ਦਾ ਕੰਮ, ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਭੈਣਾਂ ਨੂੰ ਭਰਾਵਾਂ ਨੂੰ ਕੁੜਤੇ ਪਜਾਮੇ ਹੋ ਗਏ ਜਿੱਦਾਂ ਹਨਾ ਸਾਡੇ ਕੋਲ
ਹਾਂ,
ਹਾਂ,
ਨਾ ਲੋਅਰਾਂ ਟੀ-ਸ਼ਰਟਾਂ ਜਾਂ ਜਿਹੜੀ ਚੀਜ਼ ਅਸੀਂ ਸੇਵਾ ਕਰ ਸਕਦੇ ਹਾਂ, ਠੀਕ ਹੈ।
ਲੋਅਰ ਟੀ-ਸ਼ਰਟਾਂ ਹੋ ਗਈਆਂ।
ਤੇ ਭੈਣਾਂ ਵਾਸਤੇ ਸਲਵਾਰ ਸੂਟ ਜਿੱਦਾਂ ਦੇ ਵੀ, ਮਤਲਬ ਸਾਡੀ ਜਿੰਨੀ ਕੁ ਔਕਾਤ ਹੋਈ ਉਹਦੇ ਹਿਸਾਬ ਨਾਲ ਆਪਾਂ ਜ਼ਰੂਰ ਪਹੁੰਚਦੇ ਕਰਾਂਗੇ, ਠੀਕ ਹੈ। ਪਰ ਮੈਂ ਜਾਣਾ, ਮੇਰਾ ਇਹ ਦਿਲ ਕਰਦਾ ਹੈ ਵੀ ਜੇ ਪਰਮਾਤਮਾ ਨੇ ਕੁਝ ਦਿੱਤਾ ਤਾਂ ਉਹਨੂੰ ਵੰਡੋ, ਇਹ ਨਾ ਹੋਵੇ ਕਿ ਆਪਦਾ ਹੀ ਢਿੱਡ ਭਰੀ ਜਾਓ ਵੀ ਹਾਂ ਹਾਂ ਇਕੱਠਾ ਕਰ ਲਈਏ ਇਕੱਠਾ ਕਰ ਲਈਏ।
ਕਿਉਂਕਿ
ਘਰੇ ਘੜੀ ਦਾ ਕੋਈ ਪਤਾ ਨਹੀਂ ਹੈਗਾ ਕੀ ਹਾਲਾਤ ਬਣੇ ਪਏ ਨੇ, ਡਰ ਲੱਗ ਰਿਹਾ ਆ ਲੱਗ ਰਿਹਾ ਪਤਾ ਨਹੀਂ ਵੀ।
ਹੋਰ
ਪਾਣੀ ਤਾਂ ਸਾਡੇ ਘਰਾਂ ਤੱਕ ਵੀ ਪਹੁੰਚਣ ਨੂੰ ਤਿਆਰ ਹੈ, ਕਿਉਂਕਿ ਸਾਡਾ ਘਰ ਸੜਕ ਦੇ ਬਰਾਬਰ ਹੈ ਬਿਲਕੁਲ।
ਹੋਰ
ਅਸੀਂ ਤਾਂ ਸਿਰਫ ਬੁਟੀਕ ਦੇ ਸਹਾਰੇ ਬੈਠੇ ਰਵਾਂਗੇ, ਬੁਟੀਕ ਦੇ ਸਹਾਰੇ ਬੈਠ ਬੈਠਾਂਗੇ।
ਦਮਣਾ ਫੜੀ ਕੱਲ ਦਿਖਾਇਆ ਸੀ ਟੀਨਾਂ ਤੇ ਸੋਨੂੰ, ਟੀਨਾਂ ਦੀ ਦਮਣਾ ਫੜੀ ਉਹ ਤੋਂ ਬਾਹਰ ਸਿੱਟੀ, ਟੀਨਾਂ ਦੀ ਛੱਤ ਹੀ, ਪਾਣੀ ਤੇ ਸੁੱਕ ਗਿਆ ਸੀ ਪਰ ਨਾ ਉਹਨਾਂ ਤੇ ਗੈਸ ਨਾ ਚੁੱਲ੍ਹਾ, ਇੰਨਾ ਬੁਰਾ ਹਾਲ ਹੋਇਆ ਪਿਆ ਸੀ।
ਮੰਮਾ ਆਹੀ।
ਇੱਕ ਡਰੈਸ
ਅਮਨਾ ਸੂਟ ਸਵਾ ਲਈ।
ਪਹਿਲਾਂ ਟੀਨਾ ਤੇ ਬੈੱਡ
ਹੋਰ ਪੁੱਤ।
ਕੀ ਹੈ?
ਪਿਆ
ਦਮਨ, ਇਹ ਵੀ ਸਰਦੀਆਂ 'ਚ ਨਹੀਂ ਪੈਣਾ ਹੈਗਾ।
ਕੋਈ ਨਾ, ਬੰਦਾ ਉੱਤੇ ਕੋਟੀ ਪਾ ਲੈਂਦਾ ਹੈ।
ਲੈ ਲੈ,
ਸਰਦੀਆਂ 'ਚ ਤਾਂ ਪਊਗਾ ਹੀ, ਲੋ ਲੱਗੂ ਨਾ।
ਲਾਈਨਿੰਗ ਲਾ ਕੇ ਤਾਂ ਫਿਰ ਕੋਈ ਵੀ ਪੈ ਜਾਊਗਾ।
ਆ ਵੀ ਅੱਜ ਮੈਂ ਦੱਸ ਰਹੀ ਕਿ ਸਰਬਜੀਤ ਦਾ ਹੀ ਫੋਨ ਆਇਆ ਸੀ, ਕਹਿੰਦੇ ਪੁੱਛਦੇ ਹਾਂ ਕਿ ਕਿਵੇਂ ਪੈਸੇ ਲੈਣਗੇ।
ਲਾਈਨਿੰਗ ਲੱਗੂਗੀ, ਪਊਗਾ ਪਊਗਾ। ਕਰੇਬ ਤੇ ਆ ਮੈਨੂੰ ਲੱਗਦਾ ਹਨਾ।
ਹੂੰ
ਕਰੇਪ
ਕਰੇਬ ਆ।
ਪਤਾ ਨਹੀਂ, ਕਾਟਨ ਹੈ ਸ਼ਾਇਦ।
ਕਾਟਨ ਹੈ।
ਕਾਟਨ ਨਹੀਂ ਹੋਣੀ।
ਕਾਟਨ ਉਹ ਹੈ, ਮਸਲੀਨ ਹੈ।
ਹਾਂ।
ਹਾਂ, ਨਹੀਂ ਪੈਣੀ ਹੈਗੀ, ਉੱਥੋਂ ਹੋਰ ਲੱਭ ਲੈ।
ਫੇਰ ਮੈਨੂੰ ਤਾਂ ਉਹ ਲੱਗਿਆ ਕਰੇਬ।
ਆਹ ਵਾਲਾ
ਵੈਲਵਟ ਦਾ ਸਵਾਲ ਦਮੂ
ਆਹ ਵਾਲਾ
ਅੱਛਾ ਅੱਛਾ, ਡਰਟੀ
ਜੇ ਤੇ ਮੈਨੂੰ ਲੱਗਦਾ ਕਸਟਮਰ ਦਾ।
ਭੈਣ ਆ। ਹਾਂ, ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਤਾਂ ਆਪ ਥੋੜਾ ਲੇਟ ਹੀ ਆਏ ਸੀ ਤੇ ਆ ਕੇ ਮੈਨੂੰ ਤਾਂ ਸਾਰਾ ਰਾਤ ਨੀਂਦ ਨਹੀਂ ਆਈ ਹੈਗੀ।
ਸਾਰੇ ਹੁੱਕ ਹੋਇਆ ਹੋਇਆ।
ਇਹ ਇਹ ਕੱਪੜੇ
ਮੰਮੀ ਸਾਡੀ ਕੁੜੀਆਂ ਚਿੜੀਆਂ 'ਚ ਪੈਰ ਰੱਖਦੀ, ਕਿਤੇ ਮਾੜੀ ਮੋਟੀ ਗੱਲ ਹੈ।
ਉਹ ਰਹਿਣ ਦੋ।
ਨੀਲਾ ਕਮੀਜ਼ ਨਾ ਸਵਾਓ।
ਮੰਮੀ ਕਹਿੰਦੀ ਵੀ ਇਹੋ ਜਿਹੀ ਸਲਵਾਰ ਸਵਾਣੀ ਸੋਨੂ ਨਾਲ ਦੀ।
ਨਹੀਂ, ਠੀਕ ਹੈ, ਉਹ ਸਲਵਾਰ ਵੀ ਵੇਖ ਨੇ ਗਗਨ ਰੋਜਿਆਂ ਤੋਂ ਆਂਦੀ ਸੀ ਨਾ।
ਆਹ ਦੇਖੋ,
ਆ ਵੇਖ ਵਿੱਚ ਆ ਨਾ ਨਾ ਹੋਵੇ, ਆ ਵੇਖ ਲੈਣਾ ਸਾ।
ਇਹ ਉਦੋਂ ਆਉਂਦੀ ਜਦੋਂ ਤੁਹਾਡਾ ਬਿਜ਼ਨਸ ਨਹੀਂ ਸੀ ਹੁੰਦਾ।
ਤੇ ਫਿਰ ਨਾ ਸਵਾ, ਚਿੱਟੀ ਲੈ ਲਈ ਇਹਦੇ ਨਾਲ ਦੀ। ਲਿਆਵਾਂ?
ਕਾਲੇ ਆਂਦੀ ਨਹੀਂ, ਆਹੋ ਚਿੱਟੀ ਲੈ ਲਈ,
ਸੋਨੂੰ, ਫਿਰ ਕੀ ਹੋ ਗਿਆ?
ਲਿਆਵਾਂ?
ਭਾਵੇਂ ਕਰੀਮ ਰੰਗ ਲੈ ਲਈ।
ਚਿਕਨ ਵਾਲੀ ਲਿਆ ਦੇਣੀ ਆ।
ਕਰੀਮ ਰੰਗ ਹੋਵੇ, ਮੈਂ ਚੁੰਨੀ ਹੈਗੀ ਹੈ ਨਾ ਇਹਨਾਂ ਦੇ ਨਾਲ ਦੀ।
ਚਿਕਨ ਦੀ ਲਿਆ ਦਾਂਗੀ।
ਆਹੋ, ਇਹ ਰੱਖ ਲਓ ਤੁਸੀਂ।
ਮੰਮੀ ਨੂੰ ਆਹ ਸਲਵਾਰ ਲਿਆ ਕੇ ਦਿੱਤੀ, ਮੰਮੀ ਨੂੰ ਸਲਵਾਰ ਪਸੰਦ ਨਹੀਂ ਆਈ। ਇਹਦੇ 'ਚ ਕੀ ਮਾੜਾ?
ਨਹੀਂ, ਮੈਂ ਫਿੱਕੇ ਪਾਉਣਾ ਚਾਹੁੰਦੀ ਹਾਂ, ਮੈਂ ਨਹੀਂ ਏਦਾਂ ਦੀ, ਮੈਨੂੰ ਲਾਈਨਾਂ ਵਾਲੇ ਮੈਨੂੰ ਚੰਗੇ ਲੱਗਦੇ।
ਅੱਛਾ, ਆਹ ਦੇਖੋ, ਮੰਮੀ ਸਾਡੀ ਚੁਟਕੀ ਵਾਲੀਆਂ ਸੇਵੀਆਂ ਵੱਟ ਰਹੇ ਨੇ, ਹੱਥਾਂ ਵਾਲੀਆਂ ਸੇਵੀਆਂ।
ਜਿੰਨਾ ਸਿਮਟ ਹਾਂ ਤੇ ਸੇਵੀਆਂ ਜ਼ਰੂਰ ਵਟਣਾ।
ਅਸੀਂ ਬਹੁਤ ਸੇਵੀਆਂ ਵੱਟੀਆਂ ਇਹ, ਹੋ ਹੋ ਹੋ, ਛੇ ਛੇ ਸੱਤ ਸੱਤ ਕਿਲੋ ਮੈਦਾ। ਤੇ ਅੱਜ ਮੰਮੀ ਦਾ ਟਰੰਕ ਲੈ ਕੇ ਆਉਣਾ ਸ਼ਗਨਾਂ ਵਾਲਾ।
ਬੇਟੇ, ਇਦਾਂ ਦਾ ਵੀ ਵੇਖ, ਗੱਲ ਸੁਣ ਮੇਰੇ, ਕਾਗਜ਼ ਪੱਤਰ ਵਿੱਚ ਪੈ ਜਾਣ ਤੇ ਕੱਪੜੇ ਪੈ ਜਾਣ ਥੋੜ੍ਹੇ।
ਠੀਕ ਹੈ। ਮੈਂ ਨਾ ਮੰਮੀ ਦੇ ਕੱਪੜੇ ਮਤਲਬ ਅਲਮਾਰੀ 'ਚ ਰੱਖਦੀ ਹੁੰਦੀ ਤੇ ਮੰਮੀ ਕਹਿੰਦੀ ਵੀ ਨਹੀਂ, ਮੈਨੂੰ ਉਥੋਂ ਲੱਭਣੇ ਔਖੇ ਹੁੰਦੇ ਨੇ, ਵੀ ਤੂੰ ਮੈਨੂੰ ਟਰੰਕ ਲਿਆ ਕੇ ਦੇ।
ਨਹੀਂ, ਮੈਨੂੰ ਮੁਸ਼ਕਲ ਹੁੰਦਾ ਤੇ ਨਾਲੇ ਮੈਂ ਜਿਹੜੇ ਹੁਣ ਜਾਵਾਂ ਜਾਣਾ ਨਾ ਪਿੰਡ, ਤੇ ਮੈਂ ਗਰਮੀਆਂ ਵਾਲੇ ਛੱਡ ਆਉਣੇ, ਸਿਆਲ ਵਾਲੇ ਲੈ ਆਉਣੇ ਹੈ।
ਤੇ ਟਰੰਕ ਲੈ ਕੇ ਜਾਣਾ? ਟਰੰਕ ਲੈ ਕੇ ਜਾਣਾ ਨਾਲ?
ਨਹੀਂ, ਸਿਆ ਉਹ ਸ- ਗਰਮੀਆਂ ਵਾਲੇ ਛੱਡ ਜਾਣੇ ਉੱਥੇ ਤੇ ਸਿਆਲ ਵਾਲੇ ਲੈ ਆਵਾਂਗੇ, ਉੱਥੇ ਰੱਖ ਆਈ।
ਠੀਕ ਹੈ, ਠੀਕ ਹੈ,
ਕੁਛ ਇੱਥੇ ਨੇ, ਕੁਛ ਉੱਥੋਂ ਲੈ ਆਵਾਂਗੇ।
ਠੀਕ ਹੈ। ਤੇ ਅੱਜ ਹੀ ਚੱਲੀਆਂ ਤਿੰਨੇ ਭੈਣਾਂ ਸ਼ਾਪਿੰਗ ਕਰਨ। ਤੇ ਸਭ ਤੋਂ ਜਿਹੜੀ ਮੇਨ ਚੀਜ਼ ਪਹਿਲਾਂ ਹੀ ਖਰੀਦਣੀ ਹੈ, ਉਹ ਖਰੀਦਣਾ ਸੀ ਸ਼ਗਨ ਵਾਲਾ ਟਰੰਕ, ਤਾਂ ਕਿ ਉਹਦੇ 'ਚ ਮੰਮੀ ਦੇ ਜਿਹੜੇ ਕੱਪੜੇ ਹੈਗੇ ਨੇ ਉਹ ਪੈ ਸਕਣ। ਇਹ ਮੇਨ ਚੀਜ਼ ਹੈ। ਪਰ ਜਿਹੜੀ ਸਾਈਡ ਤੋਂ ਟਰੰਕ ਮਿਲਦਾ, ਉਸ ਸਾਈਡ ਪਾਣੀ ਬਹੁਤ ਖੜਾ ਹੁੰਦਾ ਆ, ਤੇ ਤਾਂ ਕਰਕੇ ਉੱਧਰ ਜਾਇਆ ਨਹੀਂ ਜਾਂਦਾ। ਤੇ ਅੱਜ ਦੇਖਦੇ ਹਾਂ।
ਅਲਮਾਰੀ ਛੋਟੀ ਮਹਿੰਗੀ ਪੈਣੀ ਹੈ, ਨਹੀਂ ਤੇ ਮੈਂ ਛੋਟੀ, ਮੈਂ ਮੈਨੂੰ ਜ਼ਰੂਰਤ ਨਹੀਂ ਕੋਈ।
ਹੂੰ ਮੈਂ ਕੱਪੜੇ ਇੱਧਰ ਰੱਖ ਦੇਣੀ ਹੁੰਦੀ ਮੰਮੀ ਦੇ ਆਪਣੀ ਅਲਮਾਰੀ 'ਚ, ਪਰ ਮੰਮੀ ਕਹਿੰਦੇ ਵੀ ਨਹੀਂ, ਮੈਨੂੰ ਹਨਾ ਉੱਥੋਂ ਲੱਭਣੇ ਔਖੇ ਹੁੰਦੇ ਨੇ, ਵੀ ਤੂੰ ਰਹਿਣ ਦੇ, ਮੈਨੂੰ ਟਰੰਕ ਲਿਆ ਕੇ ਦੇ, ਮੈਂ ਆਪਣਾ ਸਾਰਾ ਸਮਾਨ ਉਹਦੇ 'ਚ ਰੱਖਿਆ ਕਰਾਂਗੀ। ਤੇ ਅੱਜ ਆਪਾਂ ਦੇਖਦੇ ਹਾਂ, ਲੈ ਕੇ ਆਉਂਦੇ ਹਾਂ, ਚੱਲੇ ਹਾਂ ਅਸੀਂ ਅੱਜ ਸਿਰਫ ਆਪਦੀ ਸ਼ਾਪਿੰਗ ਕਰਨ। ਇਹ ਨਾਨੀ ਤੋਂ ਤਾਂ ਇੰਨੇ ਖਰਾਬ ਨੇ, ਖਾ ਖਾ ਕੇ ਚੋਕੋ ਪਾਈਆਂ ਤੇ ਬੈੱਡ ਦੇ ਥੱਲੇ ਸਿੱਟ ਰੱਖਿਆ ਇਹਨਾਂ ਨੇ ਸਾਰੇ ਨਾ ਪੈਕੇਟ ਬੈੱਡ ਦੇ ਥੱਲੇ ਸਿੱਟ ਰੱਖੇ ਵੀ ਮੈਨੂੰ ਪਤਾ ਨਹੀਂ ਲੱਗੇ।
ਹਾਏ, ਆ ਵੇਖ ਕੀ ਵੇਖ ਲੈ, ਖੁੱਲਾ ਕਰਦਾ ਪਿਆ, ਟੁੱਟ ਜਾਣੀ ਸਾਰੇ ਮਟਰ ਤੇ।
ਫਤਿਹ, ਛੱਡ ਦੇ ਪੁੱਤ, ਫਤਿਹ, ਛੱਡ ਦੋ, ਛੱਡ ਦੋ, ਛੱਡ ਦੋ। ਸੋਨੂ, ਸੋਨੂ, ਇੱਕ ਮਿੰਟ, ਪਲੇਟ ਫੜਾਈ, ਆਲੂ ਵੀ ਕੱਢ ਹੀ ਲਿਆਵਾਂ। ਲੋ ਜੀ, ਬਾਜ਼ਾਰ ਜਾਣਾ ਪਰ ਸਾਨੂੰ ਨਾਲ ਸਬਜ਼ੀ ਦੀ ਵੀ ਟੈਨਸ਼ਨ ਹੈ।
ਤੋ ਮੰਮਾ, ਅਸੀਂ ਵੀ ਚੱਲੀਏ।
ਆਲੂ ਆਪਾਂ ਕੱਟ ਲਾਂਗੇ, ਪਿਆਜ਼ ਪਾ ਪਿਆਜ਼ ਤਾਂ
ਨਹੀਂ ਤੇ ਧੋ ਕੇ ਰੱਖ ਦਿੰਨੀ ਆ।
ਮੰਮਾ, ਅਸੀਂ ਕਿ ਅਸੀਂ ਕਦੇ ਨਹੀਂ ਗਏ।
ਪਾ ਛੇਤੀ।
ਮੰਮਾ, ਅਸੀਂ ਵੀ ਚੱਲੇ ਨਾਲ।
ਤੁਸੀਂ ਤੇ ਮੈਂ ਕਹਿੰਦੀ ਕਦੀ ਗਏ ਨੀ ਤੇ ਕਦੀ ਸੁਨਾਮ ਦਾ ਦੇਖੀ ਸਾਨੂੰ ਬੜੇ ਨੇ।
ਹੋਰ ਪਾ ਪਿਆਜ਼ ਪਾ, ਲਸਣ ਨਾ ਪਾ। ਬਸ ਬਸ, ਫੜਾ ਦੇ ਮੈਨੂੰ ਪਿਆਜ਼।
ਅੱਛਾ, ਆਲੂ ਵੀ ਪਾ ਹੀ ਲਵਾਂ, ਮੈਂ ਉੱਥੇ ਕੱਢ ਲਾਂਗੀ, ਤੁਸੀਂ ਪਿਆਜ਼ ਲੈ ਜਿਓ।
ਚਲ ਰਾਤ ਦੀ ਸਬਜ਼ੀ ਤਾਂ ਸਰ ਜੂਗਾ, ਸਵੇਰੇ ਦੇਖੀ ਜਾਊਗੀ।
ਹੈ ਅੰਮਾ, ਹੈ ਅੰਮਾ ਜੀ, ਅਸੀਂ ਵੀ ਚੱਲੇ ਨਾਲ ਹੈ।
ਹਾਂਜੀ, ਚੁੱਪ ਕਰ ਜਾ ਫਤਿਹ। ਜਾ ਉਹ ਫੜਾਓ ਸਬਜ਼ੀ, ਆਲੂ ਦੀ ਸਬਜ਼ੀ ਕਰਾਂ ਨਾਲ। ਜਾਣ ਤੋਂ ਪਹਿਲਾਂ ਪਹਿਲਾਂ ਫਟਾਫਟ ਸਬਜ਼ੀ ਕੱਟ ਕੇ ਜਾਣੀ ਹੈ,
ਦਮਨ
ਨਹੀਂ ਤਾਂ ਫਿਰ ਕੰਮ ਲੇਟ ਹੋ ਜਾਣਾ। ਫਤਿਹ ਸਿੰਘ ਨੂੰ ਐ ਕਿ ਇਹੀ ਜਾਣਾ ਨਾਲ, ਅਸੀਂ ਕਦੀ ਗਏ ਨਹੀਂ ਹੈਗੇ। ਉਹਦੇ ਪਾਣੀ ਮਣ ਮਣ ਪੱਕਾ ਖੜਾ ਉੱਥੇ, ਬਾਜ਼ਾਰ 'ਚ ਫਿਰਨਾ ਕਿਤੇ ਸੌਖਾ ਪਿਆ। ਅਰੇ ਮੰਮੀ ਕਹਿੰਦੀ
ਦਮਨ ਦੂਜਾ ਬੁਟੀਕ ਤੋਂ ਚੁੰਨੀ ਲੱਭ ਕੇ ਲਿਆ, ਨਾਲ ਲੈ ਜੀ ਫੋਨ।
ਜਾ ਲਿਆ ਦੇ ਉਹਨੂੰ।
ਵਾਈਟ ਚੁੰਨੀ ਤੇ ਜੇ ਕਾਟਨ ਦੀ ਮਿਲੀ।
ਕਿਹੜੀ ਲਿਆਉਣੀ ਪਿਓਰ ਦੀ, ਕਿਹੜੀ ਲਿਆਉਣੀ ਹੈ?
ਆਹੋ, ਮੈਂ ਉਹ ਲੈਣੀ ਕਾਟਨ।
ਅੱਛਾ, ਮੈਂ ਕਿਹਾ ਕਿਤੇ ਡਾਈ ਕਰਾਉਣੀ ਚਾਹੀਦੀ ਹੈ।
ਕੈਮਰਾ ਔਨ ਕਰ ਲਈ।
ਮੈਂ ਕੀ ਕਰਾਂ ਸੋਨੂੰ, ਲੈ ਜਾ ਨਾਲ ਸਮਾਨ?
ਠੀਕ ਹੈ ਸਮਾਨ। ਨਹੀਂ ਨਹੀਂ, ਰਹਿਣ ਦੇ ਹਜੇ ਹਜੇ ਦੀਦੀ ਇੱਕ ਵਾਰੀ ਹੋਰ ਪਾ ਦੇ ਉਹਦੀ।
ਰਹਿਣ ਦੇ। ਵੀਰ ਮੈਨੂੰ ਐ ਸ਼ਰਮ ਨਾ ਦੋ ਹੋਵੇ ਨਾ।
ਨਹੀਂ ਨਹੀਂ, ਇੱਕ ਦੀ ਵਾਰੀ ਵੀਡੀਓ।
ਬੋਲਦੇ ਤਾਂ ਕੁਛ ਹੋਇਆ ਨਹੀਂ।
ਆ ਗੱਲਾਂ ਕਰਨ ਦੇ ਉਹ ਤੁਹਾਡੀਆਂ ਗੱਲਾਂ ਸੁਣਾਉਂਦੇ ਨੇ ਉਹ ਸਾਰੇ ਜਣੇ। ਅੱਜ ਅਸੀਂ ਬਣਾਉਣੇ ਆਲੂ ਬੈਂਗਣ। ਫਟਾਫਟ ਪਹਿਲਾਂ ਅਸੀਂ ਬੈਂਗਣ ਕੱਟੇ, ਹੁਣ ਅਸੀਂ ਸੋਚਿਆ ਵੀ ਚਲੋ ਸਬਜ਼ੀ ਸਾਰੀ ਕੱਟ ਹੀ ਦਈਏ, ਬਸ ਚਲ ਕੋਈ ਨੀ ਤੜਕਾ ਲਾ ਦੇਣਗੇ।
ਇੱਕ ਵਾਰੀ ਹੋਰ ਧੋ ਦੇ ਆਲੂ।
ਥੱਲੇ ਸਨੇਕ, ਰੱਬ ਵਾਲਾ ਕੇਕ ਤੇ ਤੇਰੇ ਥੱਲੇ ਦੱਬ ਕੇ
ਹਾਂ, ਇੱਕ ਵਾਰੀ ਹੋਰ ਧੋਵਾਂਗੇ ਸਬਜ਼ੀ। ਧੋ ਧਾ ਕੇ ਦੀਦੀ ਕੱਟ ਰਹੇ ਪਿਆਜ਼, ਦੀਦੀ ਕਰਨਗੇ ਮਸਾਲਾ ਤਿਆਰ ਤੇ ਸਾਰਾ ਕੁਝ ਰੈਡੀ ਹੋਊਗਾ, ਬਸ ਤੜਕਾ ਲਾਣਾ। ਚਲੋ ਤੜਕਾ ਤਾਂ ਬੰਦਾ ਬੈਠਾ ਬੈਠਾ ਲਾ ਹੀ ਦਿੰਦਾ।
ਹਮ ਤੇ ਥੱਲੇ ਸਨੇਕ ਰੱਬ
ਫਤਿਹ ਪੁੱਤ, ਕੀ ਤੁਸੀਂ ਰਾਗ ਗਾਈ ਜਾ ਰਹੇ ਹੋ? ਨਾ ਗਾਓ ਖੰਡ।
ਤੇ ਥੱਲੇ।
ਠੀਕ ਹੈ ਪੁੱਤ?
ਠੀਕ ਹੈ।
ਤੇ ਪਿੱਛੋਂ ਨਾ ਮੇਰਾ ਪੁੱਤ ਉੱਥੇ ਨਾ ਬਾਹਰ ਹੀ ਨਾ ਜਾਇਓ ਮੀਂਹ 'ਚ, ਠੀਕ ਹੈ? ਆਪਣਾ ਕੈਮਰਾਮੈਨ ਆ ਗਿਆ, ਫੜਾ ਦੇ। ਠੀਕ ਹੈ ਫਤਿਹ?
ਠੀਕ ਹੈ।
ਹਾਂ, ਕੀ ਕਰਨਾ ਪੁੱਤ ਦਾ ਕਰਦੇ ਹੁਣ?
ਹੋ ਗਈ।
ਆਲੂ ਘੱਟ ਨੇ ਪਰ ਚਲੋ ਰਾਤ ਰਾਤ ਦਾ ਸਰ ਜੂਗਾ, ਸਵੇਰੇ ਦੇਖਾਂਗੇ ਕੀ ਬਣਾਉਣਾ। ਇੱਧਰ ਅਮਨ ਵੀ ਹੋ ਗਈ ਰੈਡੀ। ਫਤਿਹ ਨੂੰ ਮੈਂ ਕਿਹਾ ਬਾਹਰ ਨਹੀਂ ਜਾਣਾ ਤੇ ਫਤਿਹ ਦੜੰਗੇ ਲਾਉਂਦਾ ਭੱਜ ਵੀ ਗਿਆ ਬਾਹਰ ਬੁਟੀਕ 'ਚ। ਚਲੋ ਚਲੋ ਚਲੋ, ਕੱਟੀ ਗਈ ਸਬਜ਼ੀ ਵੀ। ਉਹ ਇੰਨਾ ਟਾਈਮ ਲੱਗ ਜਾਂਦਾ ਅੱਜ ਕਾਹਲੀ ਕਾਹਲੀ 'ਚ ਦਸ ਮਿੰਟ ਵੀ ਨਹੀਂ ਲੱਗੇ ਹੈਗੇ। ਸੋਨੂ ਨੇ ਫਟਾਫਟ ਪਿਆਜ਼ ਕੱਟਤੇ, ਸਬਜ਼ੀ ਕੱਟੀ ਵੀ ਗਈ।
ਜੇ ਉਹਨਾਂ ਨੇ ਹਿੰਮਤ ਮਾਰੀ, ਤੜਕਾ ਵੀ ਲੱਗ ਜਾਣਾ ਸੀ ਸਾਨੂੰ।
ਹੈਂ,
ਜੇ ਉਹਨਾਂ ਨੇ ਹਿੰਮਤ ਮਾਰੀ, ਤੜਕਾ ਵੀ ਲੱਗ ਜਾਣਾ ਸੀ ਸਾਨੂੰ।
ਚੱਲ ਕੋਈ ਨੀ, ਤੜਕਾ ਤਾਂ ਲਾ ਹੀ ਲੈਣਗੇ। ਇੱਕ ਅਸੀਂ ਨਵਾਂ ਮਸਾਲਾ ਲਿਆਂਦਾ ਇਸ ਵਾਰ ਡੀ ਮਾਰਟ ਚੋਂ, ਪਤਾ ਨਹੀਂ ਕਿਹੜੀ ਕੰਪਨੀ ਦਾ ਉਹ, ਤੇ ਉਹਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਹੈਗਾ। ਲੈ ਵੀ ਅਸੀਂ ਐਕਸਟਰਾ ਆਂਦਾ ਤੇ ਸਾਡਾ ਹੁਣ ਮਸਾਲਾ ਸਾਨੂੰ ਫੇਰ ਦੂਜਾ ਲਿਆਉਣਾ ਪੈਣਾ। ਅਜੀਬ ਜਿਹਾ ਹੀ ਟੇਸਟ ਹੈ। ਪਰਸੋਂ ਦਾਲ ਚ ਪਾਇਆ ਸੀ ਤੇ ਅਸੀਂ।
ਮੰਮੀ ਬੱਸ ਕਾਹਤੇ ਨਹੀਂ ਵੱਟੀਆਂ ਜਾਂਦੀਆਂ ਤੇ ਉਹ ਜਾਣ ਦੇਣੀ ਹੈ।
ਇੱਕ ਦੀਦੀ ਨੇ ਤੇਰੀ ਵੀਡੀਓ 'ਚ ਕਮੈਂਟ ਕੀਤਾ ਸੀ ਸੇਵੀਆਂ ਨੂੰ।
ਤੇ ਇਹਨੂੰ ਨਾ ਦੱਸਦੀ ਕਿਤੇ ਮਾਤਾ ਨੂੰ, ਉਹ ਅੱਗੇ ਵਹਿਮਾਂ ਨੇ ਉਹ।
ਅੱਛਾ, ਸਹੀ ਗੱਲ ਆ, ਸਾਡੀ ਮੰਮੀ ਅੱਗੇ ਵਹਿਮ ਕਰਦੀ, ਮੰਮੀ ਨੂੰ ਨੀ ਦੱਸਣਾ ਹੈਗਾ ਇਹ ਕਮੈਂਟ ਬਾਰੇ। ਮੰਮੀ ਨੇ ਸਾਨੂੰ ਆਪ ਕਿਹਾ ਸੀ ਕਿ ਮੈਨੂੰ ਮੈਦਾ ਲਿਆ ਦਿਓ।
ਨਹੀਂ ਵੱਟੇ ਨਾ ਵੱਢ
ਵੀ ਮੇਰਾ ਟਾਈਮ ਪਾਸ ਹੋ ਜਾਏਗਾ। ਪਰ ਮੰਮੀ ਨੇ ਕਿਹਾ ਕਿ ਸਿਰਫ ਜਦੋਂ ਤੁਹਾਨੂੰ ਸੌਖਾ ਲੱਗਦਾ ਉਦੋਂ, ਕੋਈ ਜ਼ਬਰਦਸਤੀ ਕੋਈ ਧੱਕਾ ਨਹੀਂ ਹੈਗਾ ਵੀ ਮੈਂ ਇੱਦਾਂ ਲਿਆਂਦਾ ਹਨਾ ਵੱਟਣੀਆਂ ਵੱਟਣੀਆਂ। ਜਦੋਂ ਤੁਹਾਡਾ ਕੋਈ ਜੀਅ ਕਰਦਾ ਉਦੋਂ ਤੁਸੀਂ ਵੱਟ ਲਓ, ਨਹੀਂ ਤਾਂ ਕੋਈ ਟੈਨਸ਼ਨ ਨਹੀਂ ਹੈਗੀ ਵੀ ਤੁਸੀਂ ਧੱਕਾ ਤੁਸੀਂ ਵੱਟਣੀਆਂ ਹੀ ਵੱਟਣੀਆਂ ਨੇ। ਤੇ ਇੱਕ ਦੀਦੀ ਨੇ ਕਮੈਂਟ ਕੀਤਾ ਸੀ, ਤਾਂ ਹੀ ਦੱਸਿਆ ਨਹੀਂ ਹੈਗਾ। ਮੰਮੀ ਨਾ ਇੰਨੇ ਵਹਿਮੀ ਨੇ, ਟੈਨਸ਼ਨ ਲੈਣ ਲੱਗ ਜਾਂਦੇ ਮਿੰਟਾਂ 'ਚ ਹੀ।
ਆਲੂ ਬਤਾਊਂ ਕੱਟ ਕੇ ਨੇ ਰਾਤ ਮਿਸੇ ਜੇ ਬਣਾ ਕੇ ਦਿਓ, ਰਾਤ ਮਿਸੇ ਜੇ ਬਣਾ ਲਿਓ।
ਕੀ ਕਮੈਂਟ ਕੀਤਾ ਸੀ?
ਨਾ ਨਾ ਦੱਸਣਾ ਨਹੀਂ ਹੈਗਾ, ਮੰਮੀ ਮੇਰੀ ਵੀਡੀਓ ਵੇਖਣੀ,
ਅੱਛਾ।
ਮੰਮੀ ਨੇ ਵੇਖ ਲੈਣਾ, ਮੰਮੀ ਨੇ ਟੈਨਸ਼ਨ ਲੈਣੀ ਕਿ ਹੈਂ ਇਦਾਂ ਵੀ ਹੁੰਦਾ ਹੁੰਦਾ। ਬਸ ਕੋਈ ਨਹੀਂ, ਤਾਂ ਆਪਣੇ ਮਨ ਪਰਚਾਵੇ ਲਈ ਮੰਮੀ ਕਰ ਲੈਂਦੇ ਨੇ।
ਜਿਹੜੀ ਸਟੋਨ ਦੀ ਲੈਂਦੀ ਆ, ਉਹ ਜਦੋਂ ਦੀ ਲਿਆਉਂਦੀ ਕੱਢ ਕੇ ਮੈਂ ਉਹ ਡਾਈ ਕਰਵਾ ਲੈਂਦੀ।
ਉਧਰ ਦੁਪੱਟੇ ਮੈਚਿੰਗ ਹੋ ਰਹੇ ਨਾਲ। ਚਲੋ ਗਾਈਜ਼ ਆ ਜਾਓ, ਤੁਹਾਨੂੰ ਵੀ ਲੈ ਕੇ ਚੱਲੀਏ ਬਾਹਰ, ਪਰ ਮੈਂ ਸਬਜ਼ੀ ਇੱਕ ਵਾਰੀ ਹੋਰ ਧੋ ਲਾਂ।
ਜੁੱਤੀਆਂ ਕਿੱਥੇ ਨੇ?
ਇੱਥੇ ਹੀ ਹੋਣਗੀਆਂ ਨੇ।
ਮੈਂ ਵੀ ਚੱਲ ਜੂੰਗੀ ਹੁਣ।
ਆਪਾਂ ਤਾਂ ਚੱਪਲ ਪਾ ਕੇ ਜਾਵਾਂਗੇ। ਮੀਂਹ ਅੱਜ ਵੀ ਬੜਾ ਪਿਆ ਹੈ। ਕੀ ਕਰਨਾ?
ਮੈਂ ਮੈਂ ਵੀ ਚੱਲ ਜੂਗੀ ਹੁਣ।
ਠੀਕ ਹੈ ਠੀਕ ਹੈ, ਚਲੋ। ਲਓ ਜੀ, ਆਪਣੀ ਜ਼ਿੰਮੇਵਾਰੀ ਖਤਮ।
ਉੱਥੇ ਹੈ ਨਹੀਂ ਬੁਟੀਕ ਤੇ ਕੋਈ ਵੀ।
ਤੇ ਕੱਲ ਦੀਦੀ ਕਹਿ ਰਹੇ ਸੀਗੇ ਕਿ ਤੁਸੀਂ ਹੁਣ ਕਿਚਨ ਤੇ ਇੱਧਰ ਲੌਬੀ ਆਪਣਾ ਨਹੀਂ ਸਰ ਡਰਾਇੰਗ ਰੂਮ ਬੜਾ ਵਧੀਆ ਹੁਣ ਮੇਨਟੇਨ ਕਰ ਲਿਆ। ਦੀਦੀ ਹੁਣ ਆਪਣਾ ਬੁਟੀਕ ਉੱਧਰ ਚਲਾ ਗਿਆ ਨਾ, ਪਹਿਲਾਂ ਬੁਟੀਕ ਕਰਕੇ ਸਾਰੇ ਪਾਸੇ ਉਹ ਹੁੰਦਾ ਸੀਗਾ ਕੱਪੜੇ ਹੀ ਕੱਪੜੇ, ਪਰ ਹੁਣ ਉੱਧਰ ਚਲਾ ਗਿਆ ਤੇ ਹੁਣ ਇੱਧਰ ਜਿਹੜਾ ਕੰਮ ਹੈਗਾ ਉਹ ਘਟ ਗਿਆ। ਤੇ ਚਲੋ ਜੀ, ਓਕੇ ਜੀ, ਕਰਤਾ ਬਾਏ ਬਾਏ। ਆਪਾਂ ਹੁਣ ਚੱਲਦੇ ਹਾਂ ਸੁਨਾਮ, ਬੜੇ ਜ਼ਰੂਰੀ ਕੰਮ ਨੇ ਜਿਹੜੇ ਅੱਜ ਆਪਾਂ ਸਾਰੇ ਕਰਨੇ ਨੇ ਤੇ ਉਹ ਆਪਾਂ ਅੱਜ ਕਰਕੇ ਆਉਣੇ ਆ।
ਤੇ ਚੱਪਲ ਦੇ ਦੋਗੇ ਮੈਨੂੰ ਵੀ? ਪਾਈ ਤਾਂ ਹੋਈ ਆ।
ਚੱਪਲ ਜਿਹੜੀ ਪਾਈ ਇਹੀ ਪਾ ਜਾ।
ਦੂਜੀ ਲਿਆਂਦੀ ਪਿੰਕ ਜੀ
ਮੇਰੀ ਚੱਪਲ
ਹੈਂ,
ਇਹ ਨਹੀਂ, ਇੱਕ ਹੋਰ ਪਿੰਕ ਜੀ ਤੈਨੂੰ ਮੋਟੀ ਡਬਲ ਤੇ ਮਰਜੀ ਉਹ ਚੰਗੀ
ਆ, ਮੇਰੀ ਚੱਪਲ ਆ ਉਹ।
ਸੋਨੂ ਵਾਲੀ ਮੈਂ ਪਾਈ, ਇਹ ਤਾਂ ਸੋਨੂ ਦੀ ਹੈ, ਇਹ ਕਮਨ ਦੀ ਹੋਈ ਹੈ।
ਜੋਤੀ ਬੁਟੀਕ ਤੇ ਪਈ ਚੱਪਲ ਕੋਈ?
ਕਿੱਥੇ?
ਬੁਟੀਕ ਤੇ ਚੱਪਲ ਪਈ ਕੋਈ?
ਨਹੀਂ, ਬੁਟੀਕ ਅੱਗੇ ਤੇਰੀ ਨਹੀਂ ਪਈ ਕੋਈ ਵੀ। ਬਾਹਰੇ ਨਾ ਮੈਨੂੰ ਲੱਗਦਾ ਕੁਝ ਹੋਇਆ ਏ, ਕਿਉਂਕਿ ਕਹਿੰਦੇ ਨੇ ਕਿ ਫਤਿਹ ਦੇ ਐਕਸ਼ਨ ਵੱਜਿਆ ਤੇ ਉਹਦੇ ਐਕਸ਼ਨ ਉਹਨਾਂ ਦੀ ਮੰਮਾ ਮਾਰੂਗੀ, ਤੇ ਮੈਨੂੰ ਲੱਗਦਾ ਵੀ ਹਾਂ ਪਤਾ ਲੱਗ ਗਿਆ ਮੈਨੂੰ, ਆਵਾਜ਼ ਆ ਰਹੀ ਸੀਗੀ। ਮੈਂ ਪੁੱਛਦੀ ਆ ਵੀ ਕੀ ਹੋਇਆ ਦਮੂ, ਕੀ ਹੋਇਆ ਸੀ?
ਫਤਿਹ ਡਿੱਗ ਗਿਆ ਉਥੋਂ।
ਵੈਰੀ ਗੁੱਡ। ਮੈਨੂੰ ਉੱਥੇ ਮੈਨੂੰ ਉੱਥੇ ਆਵਾਜ਼ ਸੁਣ ਗਈ ਸੀਗੀ। ਕੀ ਹੋ ਗਿਆ ਸੀ?
ਉਹ ਸਟੰਟ ਮਾਰ ਰਿਹਾ ਸੀ ਮੈਂ, ਡਰਮ ਡਿੱਗ ਗਈ।
ਤੇ ਸਟੰਟ ਮਾਰਨਾ ਜ਼ਰੂਰੀ ਸੀ?
ਪਰਨੀਤ, ਆ ਜਿਹੜਾ ਬੋਰਡ ਹੈ ਨਾ, ਚੱਕ ਕੇ ਬੂਹੇ ਤੇ ਅੱਗੇ ਰੱਖ ਲਿਆ, ਤੇ ਕੁੱਤੇ ਵੜ ਵੜ ਕੇ ਜਾਂਦੇ ਨੇ ਅੰਦਰ।
ਜੋਤੀ ਆ ਦੇ ਦੇ ਮੈਨੂੰ ਥੋੜਾ ਜਿਹਾ।
ਮੈਂ ਯਾਰਾ ਯਾਦ ਵੇ ਜਾ ਕੇ
ਇਹ ਤਾਂ ਇਹਨਾਂ ਨੇ ਕਰਤਾ ਇਹਦਾ ਕੰਮ ਤਾਂ।
ਅੰਦਰ ਲੈ ਕੇ।
ਕਿੰਨੇ ਕਿੰਨੇ ਬਚਪਨ ਦੇ ਵਿੱਚ ਇਹਦੇ ਪਟਾਕੇ ਮਾਰੇ ਨੇ, ਬੜਾ ਮਜ਼ਾ ਆਉਂਦਾ। ਅੰਦਰ ਪਿਆ ਹੋਰ?
ਹਾਂ, ਅੰਦਰ ਬੜੀ ਵੀ ਲੈ ਕੇ।
ਜਾ ਮੈਨੂੰ ਲਿਆ ਕੇ ਦੇ। ਉਧਰ ਮੁਆਇਨਾ ਹੋ ਰਿਹਾ ਘਰ ਦਾ। Bye bye. Phone ਨਹੀਂ ਚੱਕਿਆ ਸਰ ਨੇ। ਸਰ ਨੂੰ ਕਿਹਾ ਟਿਊਸ਼ਨ ਤਾਂ ਲਾ ਲਓ। ਹਰਦੀਪ ਸਰ ਜੀ ਮੇਰੀ ਵੀਡੀਓ ਦੇਖ ਰਹੇ ਹੋ, ਟਿਊਸ਼ਨ ਤਾਂ ਲਾ ਲਓ। ਸੋਨੂੰ ਤੈਨੂੰ ਤਾਂ ਚੱਪਲਾਂ ਆ ਗਈਆਂ ਪੂਰੀਆਂ, ਸਾਨੂੰ ਹੀ ਨਹੀਂ ਆਈਆਂ। ਅਮਨ ਵਾਲੀ ਚੱਪਲ, ਅਮਨ ਵਾਲੀ ਚੱਪਲ ਸੋਹਣੀ ਲੱਗ ਰਹੀ ਹੈ ਪਾਈ ਹੋਈ ਹਨਾ। ਇੱਕ ਰਹਿ ਗਈ ਕਾਲੀ, ਉਹ ਮੈਂ ਪਾ ਲੈਣੀ ਫਸਾ ਕੇ। ਭੂਆ ਇੱਥੇ ਆ, ਭੂਆ ਗਈ ਨੀ? ਚੱਲੀ ਭੂਆ? ਚਲੋ
ਅੰਮਾ, ਅਸੀਂ ਵੀ ਚੱਲੀਏ।
ਚੰਗਾ ਭਲਾ ਤਾਂ ਹੈਗਾ।
ਬਹੁਤ ਸਾਰਾ ਚਲੋ, ਕਹਿੰਦੇ ਕੰਬਲ ਦਾ ਬੁੱਕਲ ਮਾਰੀ।
ਮੈਂ ਵੀ ਉੱਧਰ ਹੀ ਆਉਣਾ।
ਉਧਰ ਜਾਣਾ ਤੂੰ?
ਮੈਂ ਮੈਂ ਗੱਡੀ ਤੇ ਬੈਠ।
ਅੱਛਾ, ਠੀਕ। ਓਕੇ ਜੀ, tata, bye bye, love you all.